ਆਪਣੀਆਂ ਗੱਡੀਆਂ ਦੀ ਟੈਂਕੀਆਂ ਭਰਨ ਤੋਂ ਪਹਿਲਾਂ ਇੱਕ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਫੇਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਬਦਲ ਗਈਆਂ। ਜੀ ਹਾਂ, ਦੇਸ਼ ਭਰ ਦੇ ਤੇਲ ਮਾਰਕੀਟਿੰਗ ਕੰਪਨੀਆਂ ਨੇ ਅੱਜ ਯਾਨੀ ਕਿ ਤਿੰਨ ਨਵੰਬਰ ਨੂੰ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਪ੍ਰਚੂਨ ਕੀਮਤਾਂ ਜਾਰੀ ਕੀਤੀਆਂ ਨੇ। ਇਹ ਦਰਾਂ ਰੋਜ਼ਾਨਾ ਸਵੇਰੇ ਛੇ ਵਜੇ ਅਪਡੇਟ ਕੀਤੀਆਂ ਜਾਂਦੀਆਂ ਨੇ ਅਤੇ ਆਮ ਨਾਗਰਿਕਾਂ ਦੀ ਜੇਬ ਦੇ ਉੱਤੇ ਇਸ ਦਾ ਸਿੱਧਾ ਪ੍ਰਭਾਵ ਪਾਉਂਦੀਆਂ ਨੇ। ਆਪਣੇ ਵਾਹਨ ਨੂੰ ਭਰਨ ਤੋਂ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਜੋ ਕੀਮਤ ਚੱਲ ਰਹੀ ਹੈ, ਜੋ ਦਰਾਂ ਚੱਲ ਰਹੀਆਂ ਨੇ, ਨਿਊਨਤਮ ਦਰਾਂ ਨੂੰ ਜਾਣਨਾ ਬੇਹੱਦ ਮਹੱਤਵਪੂਰਨ ਹੈ। ਸਰਕਾਰੀ ਤੇਲ ਕੰਪਨੀਆਂ ਨੇ ਦੇਸ਼ ਦੇ ਚਾਰ ਪ੍ਰਮੁੱਖ ਮੈਟਰੋ ਸ਼ਹਿਰਾਂ ਦੇ ਵਿੱਚ ਕੀਮਤਾਂ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਕੀਤਾ, ਸਿਰਫ ਚੇਨਈ ਦੇ ਵਿੱਚ ਹੀ ਥੋੜਾ ਜਿਹਾ ਵਾਧਾ ਹੋਇਆ। ਜੀ ਹਾਂ, ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ, ਮੁੰਬਈ, ਕੋਲਕਾਤਾ, ਚੇਨਈ ਦੇ ਵਿੱਚ ਵਾਧਾ ਕੀਤਾ ਗਿਆ ਪੈਟਰੋਲ ਦੀ ਕੀਮਤ ਦੇ ਵਿੱਚ, ਜਿੱਥੇ ਕਿ ਇੱਕ ਲੀਟਰ ਦਿੱਲੀ ਦੇ ਵਿੱਚ ਪੈਟਰੋਲ ਦੀ ਕੀਮਤ ਚੁਰਾਨਵੇਂ ਪੁਆਇੰਟ ਸਤੱਤਰ ਰੁਪਏ ਹੈ ਤੇ ਡੀਜ਼ਲ ਦੀ ਕੀਮਤ ਜੇਕਰ ਗੱਲ ਕੀਤੀ ਜਾਵੇ ਤਾਂ ਸਤਾਸੀ ਪੁਆਇੰਟ ਸਤਾਹਠ ਰੁਪਏ ਹੈ ਤੇ ਮੁੰਬਈ ਦੇ ਵਿੱਚ ਇੱਕ ਸੌ ਤਿੰਨ ਪੁਆਇੰਟ ਪੰਜਾਹ ਪੈਸੇ ਹੈ ਤੇ ਨਵ ਜੋ ਕਿ ਡੀਜ਼ਲ ਦੀ ਗੱਲ ਕੀਤੀ ਜਾਵੇ ਤਾਂ ਨੱਬੇ ਪੁਆਇੰਟ ਤਿੰਨ ਰੁਪਏ ਹੈ ਤੇ ਕੋਲਕਾਤਾ ਦੇ ਵਿੱਚ ਇੱਕ ਸੌ ਪੰਜ ਪੁਆਇੰਟ ਇਕਵੰਜਾ ਪੈਟਰੋਲ ਦੀ ਕੀਮਤ ਹੈ ਤੇ ਇਕਾਨਵੇਂ ਪੁਆਇੰਟ ਦੋ ਡੀਜ਼ਲ ਦੀ ਕੀਮਤ ਹੈ। ਉੱਥੇ ਹੀ ਚੇਨਈ ਦੇ ਵਿੱਚ ਸੌ ਪੁਆਇੰਟ ਨੱਬੇ ਰੁਪਏ ਹੈ ਤੇ ਡੀਜ਼ਲ ਦੀ ਕੀਮਤ ਬਾਨਵੇਂ ਪੁਆਇੰਟ ਉਨਤਾਲੀ ਰੁਪਏ ਦਸ ਪੈਸੇ ਦਾ ਵਾਧਾ ਹੋਇਆ। ਤਾਂ ਦੇਸ਼ ਭਰ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਕੀਮਤਾਂ ਦੇ ਵਿੱਚ ਥੋੜਾ ਜਿਹਾ ਬਦਲਾਅ ਦੇਖਿਆ ਗਿਆ। ਇਸ ਦੇ ਲਈ ਆਪਣਾ ਆਪਣੀ ਗੱਡੀਆਂ ਦੀ ਟੈਂਕੀਆਂ ਭਰਨ ਤੋਂ ਪਹਿਲਾਂ ਆਪਣੇ ਸ਼ਹਿਰ ਦੀਆਂ ਜੋ ਨਵੀਨਤਮ ਦਰਾਂ ਨੇ, ਉਹਨਾਂ ਦੀ ਜਾਂਚ ਕਰਨਾ ਯਕੀਨੀ ਬਣਾਓ। ਤੁਹਾਨੂੰ ਦੱਸ ਦੇ ਕਿ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਰੋਜ਼ਾਨਾ ਬਦਲਦੀਆਂ ਰਹਿੰਦੀਆਂ ਨੇ, ਕਿਉਂਕਿ ਉਹ ਸਿਰਫ ਤੇਲ ਕੰਪਨੀਆਂ ਦੇ ਫੈਸਲਿਆਂ ਦੇ ਉੱਤੇ ਨਿਰਭਰ ਨਹੀਂ ਹੈ, ਇਹ ਕਈ ਜੋ ਕਿ ਅੰਤਰਰਾਸ਼ਟਰੀ ਅਤੇ ਘਰੇਲੂ ਕਾਰਕਾਂ ਤੋਂ ਵੀ ਪ੍ਰਭਾਵਿਤ ਹੁੰਦੇ ਨੇ। ਤਾਂ ਅੰਤਰਰਾਸ਼ਟਰੀ ਕੱਚੇ ਤੇਲ ਦੀਆਂ ਕੀਮਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਵਿਸ਼ਵ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਜਾਂ ਫਿਰ ਕੀਮਤ ਜੋ ਕਿ ਸਿੱਧੇ ਤੌਰ ਦੇ ਉੱਤੇ ਘਰੇਲੂ ਕੀਮਤਾਂ ਨੂੰ ਪ੍ਰਭਾਵਿਤ ਕਰਦੀ ਹੈ। ਤੇ ਡਾਲਰ ਦੇ ਮੁਕਾਬਲੇ ਰੁਪਏ ਦਾ ਜੇਕਰ ਮੁੱਲ ਦੀ ਗੱਲ ਕੀਤੀ ਜਾਵੇ ਤਾਂ ਆਯਾਤ ਡਾਲਰਾਂ ਦੇ ਵਿੱਚ ਕੀਤਾ ਜਾਂਦਾ ਹੈ। ਜੇਕਰ ਰੁਪਈਆ ਕਮਜ਼ੋਰ ਹੁੰਦਾ ਹੈ ਤਾਂ ਸਾਨੂੰ ਕੱਚੇ ਤੇਲ ਦੇ ਲਈ ਵਧੇਰੇ ਭੁਗਤਾਨ ਕਰਨਾ ਪੈਂਦਾ ਹੈ। ਉੱਥੇ ਹੀ ਟੈਕਸ ਅਤੇ ਡਿਊਟੀਆਂ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਲਗਾਈ ਗਈ ਐਕਸਾਈਜ਼ ਡਿਊਟੀ ਅਤੇ ਵੈਟ ਜੋ ਕਿ ਕੀਮਤਾਂ ਦੇ ਇੱਕ ਮਹੱਤਵਪੂਰਨ ਹਿੱਸੇ ਦੇ ਵਿੱਚ ਯੋਗਦਾਨ ਪਾਉਂਦੇ ਨੇ। ਤਾਂ ਜੇਕਰ ਤੁਸੀਂ ਵੀ ਪੈਟਰੋਲ ਡੀਜ਼ਲ ਭਰਵਾਉਣਾ ਚਾਹੁੰਦੇ ਹੋ ਅੱਜ ਦੀ ਡੇਟ ਦੇ ਵਿੱਚ, ਤਾਂ ਆਪਣੇ ਸ਼ਹਿਰ ਦੇ ਵਿੱਚ ਜੋ ਨਿਊਨਤਮ ਕੀਮਤ ਹੈ, ਜੋ ਦਰ ਹੈਗੀ ਹੈ, ਉਹ ਜਾਣਨਾ ਬੇਹੱਦ ਜ਼ਰੂਰੀ ਹੈ। ਜੇਕਰ ਹੋਰ ਲਾਗਤਾਂ ਦੀ ਗੱਲ ਕੀਤੀ ਜਾਵੇ, ਟੈਕਸ ਅਤੇ ਡਿਊਟੀਆਂ ਦੀ, ਤਾਂ ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਲਗਾਈ ਗਈ ਐਕਸਾਈਜ਼, ਜੋ ਕਿ ਐਕਸਾਈਜ਼ ਡਿਊਟੀ ਅਤੇ ਵੈਟ ਕੀਮਤਾਂ ਦੇ ਇੱਕ ਮਹੱਤਵਪੂਰਨ ਹਿੱਸੇ ਦੇ ਵਿੱਚ ਯੋਗਦਾਨ ਪਾਉਂਦੇ ਨੇ ਤੇ ਇਹਨਾਂ ਦੇ ਵਿੱਚ ਰਿਫਾਈਨਿੰਗ ਅਤੇ ਆਵਾਜਾਈ ਦੀ ਜੋ ਕਿ ਲਾਗਤ ਵੀ ਸ਼ਾਮਿਲ ਹੈ। ਤੇ ਮੰਗ ਅਤੇ ਸਪਲਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਸ਼ਵ ਬਾਜ਼ਾਰ ਦੇ ਵਿੱਚ ਬਾਲਣ ਦੀ ਮੰਗ ਅਤੇ ਸਪਲਾਈ ਦਾ ਸੰਤੁਲਨ ਵੀ ਕੀਮਤਾਂ ਨੂੰ ਪ੍ਰਭਾਵਿਤ ਕਰਦਾ ਹੈ। ਉੱਥੇ ਹੀ ਜੇਕਰ ਤੇਲ ਮਾਰਕੀਟਿੰਗ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਨਵੀਆਂ ਦਰਾਂ ਜਾਰੀਆਂ ਕਰਨ ਜੋ ਕਿ ਕਰਦੀਆਂ ਨੇ, ਤਾਂ ਜੋ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਬਦਲਾਵ ਤੁਰੰਤ ਤੇਲ ਦੀਆਂ ਕੀਮਤਾਂ ਦੇ ਵਿੱਚ ਪ੍ਰਤੀਬਿੰਬਤ ਹੋ ਸਕਣ। ਤਾਂ ਆਪਣੇ ਸ਼ਹਿਰ ਦੇ ਵਿੱਚ ਨਿਊਨਤਮ ਦਰਾਂ ਦੀ ਜਾਂਚ ਕਿਵੇਂ ਕਰ ਸਕਦੇ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਇੱਕ ਐਸਐਮਐਸ ਦੇ ਰਾਹੀਂ। ਜੀ ਹਾਂ, ਜੇਕਰ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਨਵੀਨਤਮ ਬਾਲਣ ਕੀਮਤਾਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਨੰਬਰਾਂ ਦੇ ਉੱਤੇ ਐਸਐਮਐਸ ਭੇਜ ਕੇ ਤੁਰੰਤ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਜਿਵੇਂ ਕਿ ਇੰਡੀਅਨ ਆਇਲ ਦੇ ਗ੍ਰਾਹਕ ਤਾਂ ਆਪਣਾ ਸ਼ਹਿਰ ਦਾ ਕੋਡ ਦਰਜ ਕਰੋ ਅਤੇ ਆਰ ਐਸ ਪੀ ਟਾਈਪ ਕਰੋ ਅਤੇ ਇਸ ਨੂੰ nine double two four double nine double two four nine ਦੇ ਉੱਤੇ ਭੇਜੋ। ਤੇ ਉੱਥੇ ਹੀ B P C L ਗ੍ਰਾਹਕ ਵਾਲੇ ਆਰ ਐਸ ਪੀ ਟਾਈਪ ਕਰੋ ਅਤੇ ਇਸ ਨੂੰ nine double two three double one double two double two ਦੇ ਉੱਤੇ ਭੇਜੋ। ਤੇ ਉੱਥੇ H P C L ਗ੍ਰਾਹਕ ਵਾਲੇ H P ਕੀਮਤ ਟਾਈਪ ਕਰੋ ਅਤੇ ਇਸ ਨੂੰ nine double two double two zero double one double two ਦੇ ਉੱਤੇ ਭੇਜੋ। ਬਿਹਤਰ ਵਿੱਤੀ ਯੋਜਨਾਬੰਦੀ ਦੇ ਲਈ ਬਾਲਣ ਦੀਆਂ ਕੀਮਤਾਂ ਦੀ ਜਾਂਚ ਕਰਨਾ ਬੇਹੱਦ ਮਹੱਤਵਪੂਰਨ ਹੈ, ਖਾਸ ਕਰਕੇ ਲੰਬੀ ਡਰਾਈਵ ਜਾਂ ਫਿਰ ਯਾਤਰਾ ਦੇ ਉੱਤੇ ਜਾਣ ਤੋਂ ਜਾਣ ਤੋਂ ਪਹਿਲਾਂ। ਤਾਂ ਇਹ ਅਪਡੇਟ ਤੁਹਾਡੇ ਲਈ ਬੇਹੱਦ ਖਾਸ ਹੈ। ਜੇਕਰ ਤੁਸੀਂ ਇਹਨਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਤਾਂ ਆਪਣੇ ਸ਼ਹਿਰਾਂ ਦੇ ਵਿੱਚ ਜੋ ਕੀਮਤ ਚੱਲ ਰਹੀ ਹੈ, ਜਿਵੇਂ ਕਿ ਦਿੱਲੀ, ਮੁੰਬਈ, ਕੋਲਕਾਤਾ ਤੇ ਚੇਨਈ ਦੇ ਵਿੱਚ, ਤਾਂ ਉੱਥੇ ਪੈਟਰੋਲ ਅਤੇ ਡੀਜ਼ਲ ਦੀ ਕੀਮਤਾਂ ਦੇ ਵਿੱਚ ਬਦਲਾਅ ਕੀਤਾ ਗਿਆ। ਆਪਣੀਆਂ ਗੱਡੀਆਂ ਦੀ ਟੈਂਕੀਆਂ ਭਰਨ ਤੋਂ ਪਹਿਲਾਂ ਇੱਕ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ, ਕਿਉਂਕਿ ਅੱਜ ਫੇਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਬਦਲ ਗਈਆਂ। ਜੀ ਹਾਂ, ਦੇਸ਼ ਭਰ ਦੇ ਤੇਲ ਮਾਰਕੀਟਿੰਗ ਕੰਪਨੀਆਂ ਨੇ ਅੱਜ ਯਾਨੀ ਕਿ ਤਿੰਨ ਨਵੰਬਰ ਨੂੰ ਪੈਟਰੋਲ ਅਤੇ ਡੀਜ਼ਲ ਦੀਆਂ ਨਵੀਆਂ ਪ੍ਰਚੂਨ ਕੀਮਤਾਂ ਜਾਰੀ ਕੀਤੀਆਂ ਨੇ। ਇਹ ਦਰਾਂ ਰੋਜ਼ਾਨਾ ਸਵੇਰੇ ਛੇ ਵਜੇ ਅਪਡੇਟ ਕੀਤੀਆਂ ਜਾਂਦੀਆਂ ਨੇ ਅਤੇ ਆਮ ਨਾਗਰਿਕਾਂ ਦੀ ਜੇਬ ਦੇ ਉੱਤੇ ਇਸ ਦਾ ਸਿੱਧਾ ਪ੍ਰਭਾਵ ਪਾਉਂਦੀਆਂ ਨੇ। ਆਪਣੇ ਵਾਹਨ ਨੂੰ ਭਰਨ ਤੋਂ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਅ, ਜੋ ਕੀਮਤ ਚੱਲ ਰਹੀ ਹੈ, ਜੋ ਦਰਾਂ ਚੱਲ ਰਹੀਆਂ ਨੇ, ਨਿਊਨਤਮ ਦਰਾਂ ਨੂੰ ਜਾਣਨਾ ਬੇਹੱਦ ਮਹੱਤਵਪੂਰਨ ਹੈ। ਸਰਕਾਰੀ ਤੇਲ ਕੰਪਨੀਆਂ ਨੇ ਦੇਸ਼ ਦੇ ਚਾਰ ਪ੍ਰਮੁੱਖ ਮੈਟਰੋ ਅ, ਸ਼ਹਿਰਾਂ ਦੇ ਵਿੱਚ ਕੀਮਤਾਂ ਦੇ ਵਿੱਚ ਕੋਈ ਵੱਡਾ ਬਦਲਾਅ ਨਹੀਂ ਕੀਤਾ, ਸਿਰਫ ਚੇਨਈ ਦੇ ਵਿੱਚ ਹੀ ਥੋੜਾ ਜਿਹਾ ਵਾਧਾ ਹੋਇਆ। ਜੀ ਹਾਂ, ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ, ਮੁੰਬਈ, ਕੋਲਕਾਤਾ, ਚੇਨਈ ਦੇ ਵਿੱਚ ਵਾਧਾ ਕੀਤਾ ਗਿਆ ਪੈਟਰੋਲ ਦੀ ਕੀਮਤ ਦੇ ਵਿੱਚ, ਜਿੱਥੇ ਕਿ ਇੱਕ ਲੀਟਰ ਦਿੱਲੀ ਦੇ ਵਿੱਚ ਪੈਟਰੋਲ ਦੀ ਕੀਮਤ ਚੁਰਾਨਵੇਂ ਪੁਆਇੰਟ ਸਤੱਤਰ ਰੁਪਏ ਹੈ ਤੇ ਡੀਜ਼ਲ ਦੀ ਕੀਮਤ ਜੇਕਰ ਗੱਲ ਕੀਤੀ ਜਾਵੇ ਤਾਂ ਸਤਾਸੀ ਪੁਆਇੰਟ ਸਤਾਹਠ ਰੁਪਏ ਹੈ ਤੇ ਮੁੰਬਈ ਦੇ ਵਿੱਚ ਇੱਕ ਸੌ ਤਿੰਨ ਪੁਆਇੰਟ ਪੰਜਾਹ ਪੈਸੇ ਹੈ ਤੇ ਨਵ- ਅਹ ਜੋ ਕਿ ਅ, ਡੀਜ਼ਲ ਦੀ ਗੱਲ ਕੀਤੀ ਜਾਵੇ ਤਾਂ ਨੱਬੇ ਪੁਆਇੰਟ ਤਿੰਨ ਰੁਪਏ ਹੈ ਤੇ ਕੋਲਕਾਤਾ ਦੇ ਵਿੱਚ ਇੱਕ ਸੌ ਪੰਜ ਪੁਆਇੰਟ ਇਕਵੰਜਾ ਪੈਟਰੋਲ ਦੀ ਕੀਮਤ ਹੈ ਤੇ ਇਕਾਨਵੇਂ ਇਕਾਨਵੇਂ ਪੁਆਇੰਟ ਦੋ ਡੀਜ਼ਲ ਦੀ ਕੀਮਤ ਹੈ। ਉੱਥੇ ਹੀ ਚੇਨਈ ਦੇ ਵਿੱਚ ਸੌ ਪੁਆਇੰਟ ਨੱਬੇ ਰੁਪਏ ਹੈ ਤੇ ਅ, ਡੀਜ਼ਲ ਦੀ ਕੀਮਤ ਬਾਨਵੇਂ ਪੁਆਇੰਟ ਉਨਤਾਲੀ ਰੁਪਏ ਦਸ ਪੈਸੇ ਦਾ ਵਾਧਾ ਹੋਇਆ। ਤਾਂ ਦੇਸ਼ ਭਰ ਦੇ ਹੋਰ ਸ਼ਹਿਰਾਂ ਦੇ ਵਿੱਚ ਵੀ ਕੀਮਤਾਂ ਦੇ ਵਿੱਚ ਥੋੜਾ ਜਿਹਾ ਬਦਲਾਅ ਦੇਖਿਆ ਗਿਆ। ਇਸ ਦੇ ਲਈ ਆਪਣਾ ਆਪਣੀ ਗੱਡੀਆਂ ਦੀ ਟੈਂਕੀਆਂ ਭਰਨ ਤੋਂ ਪਹਿਲਾਂ ਆਪਣੇ ਸ਼ਹਿਰ ਦੀਆਂ ਜੋ ਨਵੀਨਤਮ ਦਰਾਂ ਨੇ, ਉਹਨਾਂ ਦੀ ਜਾਂਚ ਕਰਨਾ ਯਕੀਨੀ ਬਣਾਓ। ਤੁਹਾਨੂੰ ਦੱਸ ਦੇ ਕਿ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਰੋਜ਼ਾਨਾ ਬਦਲਦੀਆਂ ਰਹਿੰਦੀਆਂ ਨੇ, ਕਿਉਂਕਿ ਉਹ ਸਿਰਫ ਤੇਲ ਕੰਪਨੀਆਂ ਦੇ ਫੈਸਲਿਆਂ ਦੇ ਉੱਤੇ ਨਿਰਭਰ ਨਹੀਂ ਹੈ। ਇਹ ਕਈ ਰਾ- ਜੋ ਕਿ ਅੰਤਰਰਾਸ਼ਟਰੀ ਅਤੇ ਘਰੇਲੂ ਕਾਰਕਾਂ ਤੋਂ ਵੀ ਪ੍ਰਭਾਵਿਤ ਹੁੰਦੇ ਨੇ। ਤਾਂ ਅੰਤਰਰਾਸ਼ਟਰੀ ਕੱਚੇ ਤੇਲ ਦੀਆਂ ਕੀਮਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਵਿਸ਼ਵ ਬਾਜ਼ਾਰ ਦੇ ਵਿੱਚ ਕੱਚੇ ਤੇਲ ਦੀ ਕੀਮਤ ਜਾਂ ਫਿਰ ਅ, ਕੀਮਤ ਜੋ ਕਿ ਸਿੱਧੇ ਤੌਰ ਦੇ ਉੱਤੇ ਘਰੇਲੂ ਕੀਮਤਾਂ ਨੂੰ ਪ੍ਰਭਾਵਿਤ ਕਰਦੀ ਹੈ। ਤੇ ਡਾਲਰ ਦੇ ਮੁਕਾਬਲੇ ਰੁਪਏ ਦਾ ਜੇਕਰ ਮੁੱਲ ਦੀ ਗੱਲ ਕੀਤੀ ਜਾਵੇ ਤਾਂ ਆਯਾਤ ਡਾਲਰਾਂ ਦੇ ਵਿੱਚ ਕੀਤਾ ਜਾਂਦਾ ਹੈ। ਜੇਕਰ ਰੁਪਈਆ ਕਮਜ਼ੋਰ ਹੁੰਦਾ ਹੈ ਤਾਂ ਸਾਨੂੰ ਕੱਚੇ ਤੇਲ ਦੇ ਲਈ ਵਧੇਰੇ ਭੁਗਤਾਨ ਕਰਨਾ ਪੈਂਦਾ ਹੈ। ਉੱਥੇ ਹੀ ਟੈਕਸ ਅਤੇ ਅ, ਡਿਊਟੀਆਂ ਦੀ ਗੱਲ ਕੀਤੀ ਜਾਵੇ ਤਾਂ ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਲਗਾਈ ਗਈ ਐਕਸਾਈਜ਼ ਡਿਊਟੀ ਅਤੇ ਵੈਟ ਕੀ- ਅ, ਜੋ ਕਿ ਕੀਮਤਾਂ ਦੇ ਇੱਕ ਮਹੱਤਵਪੂਰਨ ਹਿੱਸੇ ਦੇ ਵਿੱਚ ਯੋਗਦਾਨ ਪਾਉਂਦੇ ਨੇ। ਤਾਂ ਜੇਕਰ ਤੁਸੀਂ ਵੀ ਪੈਟਰੋਲ ਡੀਜ਼ਲ ਭਰਵਾਉਣਾ ਚਾਹੁੰਦੇ ਹੋ ਅੱਜ ਦੀ ਡੇਟ ਦੇ ਵਿੱਚ, ਤਾਂ ਆਪਣੇ ਸ਼ਹਿਰ ਦੇ ਵਿੱਚ ਜੋ ਨਿਊਨਤਮ ਕੀਮਤ ਹੈ, ਜੋ ਦਰ ਹੈਗੀ ਹੈ, ਉਹ ਜਾਣਨਾ ਬੇਹੱਦ ਜ਼ਰੂਰੀ ਹੈ। ਜੇਕਰ ਹੋਰ ਲਾਗਤਾਂ ਦੀ ਗੱਲ ਕੀਤੀ ਜਾਵੇ ਟੈਕਸ ਅਤੇ ਡਿਊਟੀਆਂ ਦੀ, ਤਾਂ ਕੇਂਦਰ ਅਤੇ ਰਾਜ ਸਰਕਾਰਾਂ ਦੁਆਰਾ ਲਗਾਈ ਗਈ ਐਕਸਾਈਜ਼ ਜੋ ਕਿ ਐਕਸਾਈਜ਼ ਡਿਊਟੀ ਅਤੇ ਵੈਟ ਕੀਮਤਾਂ ਦੇ ਇੱਕ ਮਹੱਤਵਪੂਰਨ ਹਿੱਸੇ ਦੇ ਵਿੱਚ ਯੋਗਦਾਨ ਪਾਉਂਦੇ ਨੇ ਤੇ ਇਹਨਾਂ ਦੇ ਵਿੱਚ ਰਿਫਾਈਨਿੰਗ ਅਤੇ ਆਵਾਜਾਈ ਦੀ ਜੋ ਕਿ ਲਾਗਤ ਵੀ ਸ਼ਾਮਿਲ ਹੈ। ਤੇ ਮੰਗ ਅਤੇ ਸਪਲਾਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਸ਼ਵ ਬਾਜ਼ਾਰ ਦੇ ਵਿੱਚ ਬਾਲਣ ਦੀ ਮੰਗ ਅਤੇ ਸਪਲਾਈ ਦਾ ਸੰਤੁਲਨ ਵੀ ਕੀਮਤਾਂ ਨੂੰ ਪ੍ਰਭਾਵਿਤ ਕਰਦਾ ਹੈ। ਉੱਥੇ ਹੀ ਜੇਕਰ ਤੇਲ ਮਾਰਕੀਟਿੰਗ ਕੰਪਨੀਆਂ ਹਰ ਰੋਜ਼ ਸਵੇਰੇ ਛੇ ਵਜੇ ਨਵੀਆਂ ਦਰਾਂ ਜਾਰੀਆਂ ਕਰਨ ਜੋ ਕਿ ਕਰਦੀਆਂ ਨੇ, ਤਾਂ ਜੋ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਬਦਲਾਵ ਤੁਰੰਤ ਤੇਲ ਦੀਆਂ ਕੀਮਤਾਂ ਦੇ ਵਿੱਚ ਪ੍ਰਤੀਬਿੰਬਤ ਹੋ ਸਕਣ। ਤਾਂ ਆਪਣੇ ਸ਼ਹਿਰ ਦੇ ਵਿੱਚ ਨਿਊਨਤਮ ਦਰਾਂ ਦੀ ਜਾਂਚ ਕਿਵੇਂ ਕਰ ਸਕਦੇ, ਉਹ ਵੀ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਇੱਕ ਐਸਐਮਐਸ ਦੇ ਰਾਹੀਂ। ਜੀ ਹਾਂ, ਜੇਕਰ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਨਵੀਨਤਮ ਬਾਲਣ ਕੀਮਤਾਂ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਨੰਬਰਾਂ ਦੇ ਉੱਤੇ ਐਸਐਮਐਸ ਭੇਜ ਕੇ ਤੁਰੰਤ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਜਿਵੇਂ ਕਿ ਇੰਡੀਅਨ ਆਇਲ ਦੇ ਗ੍ਰਾਹਕ ਤਾਂ ਆਪਣਾ ਸ਼ਹਿਰ ਦਾ ਕੋਡ ਦਰਜ ਕਰੋ ਅਤੇ ਆਰ ਐਸ ਪੀ ਟਾਈਪ ਕਰੋ ਅਤੇ ਇਸ ਨੂੰ nine double two four double nine double two four nine ਦੇ ਉੱਤੇ ਭੇਜੋ। ਤੇ ਉੱਥੇ ਹੀ B P C L ਗ੍ਰਾਹਕ ਵਾਲੇ ਆਰ ਐਸ ਪੀ ਟਾਈਪ ਕਰੋ ਅਤੇ ਇਸ ਨੂੰ nine double two three double one double two double two ਦੇ ਉੱਤੇ ਭੇਜੋ। ਤੇ ਉੱਥੇ H P C L ਗ੍ਰਾਹਕ ਵਾਲੇ H P ਕੀਮਤ ਟਾਈਪ ਕਰੋ ਅਤੇ ਇਸ ਨੂੰ nine double two double two zero double one double two ਦੇ ਉੱਤੇ ਭੇਜੋ। ਬਿਹਤਰ ਵਿੱਤੀ ਯੋਜਨਾਬੰਦੀ ਦੇ ਲਈ ਬਾਲਣ ਦੀਆਂ ਕੀਮਤਾਂ ਦੀ ਜਾਂਚ ਕਰਨਾ ਬੇਹੱਦ ਮਹੱਤਵਪੂਰਨ ਹੈ, ਖਾਸ ਕਰਕੇ ਲੰਬੀ ਡਰਾਈਵ ਜਾਂ ਫਿਰ ਯਾਤਰਾ ਦੇ ਉੱਤੇ ਜਾਣ ਤੋਂ ਜਾਣ ਤੋਂ ਪਹਿਲਾਂ। ਤਾਂ ਇਹ ਅਪਡੇਟ ਤੁਹਾਡੇ ਲਈ ਬੇਹੱਦ ਖਾਸ ਹੈ। ਜੇਕਰ ਤੁਸੀਂ ਇਹਨਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ ਤਾਂ ਆਪਣੇ ਸ਼ਹਿਰਾਂ ਦੇ ਵਿੱਚ ਜੋ ਕੀਮਤ ਚੱਲ ਰਹੀ ਹੈ, ਜਿਵੇਂ ਕਿ ਦਿੱਲੀ, ਮੁੰਬਈ, ਕੋਲਕਾਤਾ ਤੇ ਚੇਨਈ ਦੇ ਵਿੱਚ, ਤਾਂ ਉੱਥੇ ਪੈਟਰੋਲ ਅਤੇ ਡੀਜ਼ਲ ਦੀ ਕੀਮਤਾਂ ਦੇ ਵਿੱਚ ਬਦਲਾਅ ਕੀਤਾ ਗਿਆ।